ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel, Amarjit Singh ਦੇ ਨਾਲ। ਪਿੰਡ ਮਾਲਾ ਮੰਦਰ ਵਾਲੀ ਗਲੀ, ਜੋਤੀ ਪੁੱਤਰੀ ਪਿਆਰਾ ਸਿੰਘ। ਪਰਿਵਾਰ ਵਾਲਿਆਂ ਦਾ ਦੱਸਣਾ, ਜੋਤੀ ਦੀ ਦਿਮਾਗੀ ਹਾਲਤ ਠੀਕ ਨਹੀਂ, ਜੋ ਬਿਨਾਂ ਦੱਸਿਆਂ ਘਰੋਂ ਚਲੀ ਗਈ ਅਤੇ ਘਰ ਵਾਪਸ ਨਹੀਂ ਆਈ। ਇਸ ਸੰਬੰਧ ਵਿੱਚ ਜਾਣਕਾਰੀ ਦੇਣ ਲਈ ਸਕਰੀਨ ਤੇ ਨੰਬਰ ਦਿੱਤੇ ਗਏ ਹਨ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਮਾਹਲ, ਰਾਮਤੀਰਥ ਰੋਡ, ਰਾਧਾ ਕ੍ਰਿਸ਼ਨ ਗਲੀ, ਅਸੀਂ ਲਵਈ ਦੀ ਦੁਕਾਨ ਅਤੇ ਘਰ ਦੀ ਮੇਰੀ ਦਾ ਨਾਮ ਜੋਤੀ। ਇਹ ਕੁਛ ਦਿਨਾਂ ਤੋਂ ਘਰਾਂ ਤੋਂ ਲਾਪਤਾ ਹੈ। ਇਹਦੀ ਮੈਂਟਲ ਹੋਸਪਿਟਲ ਦਵਾਈ ਚੱਲ ਜੀ। ਅਸੀਂ ਇਹ ਨੰਬਰ ਦਿੱਤੇ ਹਨ, ਜਿਸੇ ਵੀ ਵੀਰ ਭਰਾ ਨੂੰ ਪਤਾ ਲੱਗਦਾ, ਉਹ ਮੇਰਾ ਵੀਰ ਭਰਾ ਸਾਨੂੰ ਦੱਸਦਾ, ਉਹਦਾ ਬਹੁਤ ਬਹੁਤ ਧੰਨਵਾਦ, ਉਹਦਾ ਬਹੁਤ ਬਹੁਤ ਸ਼ੁਕਰੀਆ।
ਮੇਰਾ ਨਾਂ ਸੁਰਿੰਦਰ ਕੌਰ ਜੀ। ਅੱਛੀ ਕੀ ਦੁਕਾਨ ਤੇ ਮੰਦਰ ਵਾਲੀ ਗਲੀ 'ਚੋਂ, ਤੇ ਮੇਰੇ ਮੁੰਡੇ ਦਾ ਨਾਂ ਗੁਰਪ੍ਰੀਤ ਆ ਤੇ ਵਹੁਟੀ ਦਾ ਨਾਂ ਜੋਤੀ ਆ, ਤੇ ਉਹ ਕੁਝ ਦਿਨਾਂ ਤੋਂ ਉਹਦੀ ਮੈਂਟਲ ਹਸਪਤਾਲ ਦਵਾਈ ਚੱਲਦੀ ਸੀ ਤੇ ਉਹ ਘਰੋਂ ਲਾਪਤਾ ਹੋਈ ਆ। ਲੱਭੂਗਾ, ਉਹਦਾ ਹੀ ਸ਼ੁਕਰਗੁਜ਼ਾਰ ਧੰਨਵਾਦ ਕਰਾਂਗੇ ਜੀ।